ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਕੁਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਇੱਕ ਪਰਚਾ ਦਰਜ ਹੋਇਆ ਸੀ ਥਾਣਾ ਮਕਬੂਲਪੁਰਾ ਥਾਣਾ ਬੱਲਾ ਚ ਐਫ ਆਈ ਆਰ ਨੰਬਰ 73294225 ਅੰਡਰ ਸੈਕਸ਼ਨ 137109115218191093190 ਬੀ ਐਨ ਐਸ ਪੀ ਐਸ ਮਕਬੂਲਪੁਰਾ ਚ ਇਹਦੇ ਵਿੱਚ ਹੋਇਆ ਸੀਗਾ ਕਿ ਮਿਸਟਰ ਕਪਿਲ ਕੁਮਾਰ ਨੇ ਉਹ ਫੈਕਟਰੀ ਵਿੱਚ ਡਿਜ਼ਾਈਨ ਮੈਨੇਜਰ ਹੈਗੇ ਆ ਉਹ ਆਪਣਾ ਉਹਨਾਂ ਨੇ ਆਪਣੀ ਵਾਈਫ ਨੂੰ ਫੋਨ ਕੀਤਾ ਮੈਂ ਥੋੜੀ ਦੇਰ ਤੱਕ ਘਰ ਆ ਰਿਹਾ ਹਾਂ ਤੇ ਜਦੋਂ ਉਹਨਾਂ ਨੇ ਆਪਣੀ ਜਦੋਂ ਫੈਕਟਰੀ ਤੋਂ ਨਿਕਲੇ ਤੇ ਉਹ ਕਾਫੀ ਦੇਰ ਤੱਕ ਘਰ ਨਹੀਂ ਪਹੁੰਚੇ ਤੇ ਉਹਨਾਂ ਦੀ ਵਾਈਫ ਉਹਨਾਂ ਦਾ ਫੋਨ ਮਿਲਾਂਦੀ ਰਹੀ ਤੇ ਫੋਨ ਸਵਿਚ ਆਫ ਆਇਆ ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਥਾਣੇ ਪਹੁੰਚਾ ਦਿੱਤੀ ਤੇ ਜਦੋਂ ਥਾਣੇ ਪਹੁੰਚਾ ਦਿੱਤੀ ਵੱਲੇ ਥਾਣੇ ਤੇ ਉਸ ਤੋਂ ਬਾਅਦ ਜਦੋਂ ਉਥੇ ਇੱਕ ਲਾ ਮਿਲੀ ਐਸਐਚਓ ਮੈਡਮ ਨੇ ਏਸੀਪੀ ਸਾਹਿਬ ਨੂੰ ਦੱਸਿਆ ਡਾਕਟਰ ਸ਼ਿਖਲ ਜੀ ਨੂੰ ਤੇ ਉਹਨਾਂ ਨੇ ਜਦੋਂ ਮੈਡਮ ਜਿਸਰੂ ਬਾਟ ਨੂੰ ਦੱਸਿਆ ਏਡੀਸੀਪੀ 3 ਮੈਡਮ ਨੂੰ ਇਹਨਾਂ ਨੇ ਵਕਫਾ ਟੀਮਸ ਬਣਾਈਆਂ ਤੇ ਇਹਨਾਂ ਨੇ ਇਨਫੋਰਮੇਸ਼ਨ ਦੇ ਉੱਪਰ ਕੰਨ ਕਰਦੇ ਤੇ ਟੀਮਸ ਬਣਾ ਕੇ ਤੇ ਪਤਾ ਕਰਨਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਜਿਹੜੇ ਮਿਸਟਰ ਕਪਿਲ ਕੁਮਾਰ ਨੇ ਉਹਨਾਂ ਨੂੰ ਕਿਨੈਟ ਕਰਕੇ ਕੁਝ ਲੋਕ ਉਹ ਤਰੰਤਰਨ ਸਾਈਡ ਤੇ ਲੈ ਗਏ ਜਿਹੜੇ ਅਕਿਊਜ਼ਡ ਹੈਗੇ ਆ ਉਹਨਾਂ ਦਾ ਨਾਮ ਹੈਗਾ ਰਜਿੰਦਰ ਸਿੰਘ ਅਲਾਇਸ ਬਾਬਾ ਆਕਾਸ਼ ਤੇ ਨਿਤਿਨ son of ਲਖਵਿੰਦਰ ਸਿੰਘ ਜੋਬਨਗਿਲ son of ਜਗੀਰ ਸਿੰਘ ਤੇ ਵਿਸ਼ਾਲ son of ਤਰਸੀਮ ਸਿੰਘ ਇਹ ਸਾਰੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਔਰ ਜਿਹੜੇ ਪੰਜ ਦੋਸ਼ੀ ਨੇ ਤੇ ਜਿਹੜੇ ਆਪਣਾ ਰਜਿੰਦਰ ਸਿੰਘ ਅਲਾਇਸ ਬਾਬਾ ਇਹਦੀ ਉਮਰ ਤਕਰੀਬਨ 26 ਸਾਲ ਹੈ ਬਾਕੀਆਂ ਦੀ ਉਮਰ ਤਕਰੀਬਨ 19-21 ਸਾਲ ਦੇ ਵਿੱਚ ਵਿੱਚ ਹੈਗੀ ਐ ਤੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਐ ਤੇ ਜਿਹੜਾ ਮਿਸਟਰ ਕਪਿਲ ਕੁਮਾਰ ਨੇ ਗੋਟਿਆਲ ਸਿੰਘ ਅ ਐਂਸਾਨਸ ਫੋਕਲ ਪੁਆਇੰਟ ਮੈਥਰ ਰੋਡ ਉਥੇ ਫੈਕਟਰੀ ਹੈਗੀ ਐ ਉਥੇ ਕੰਮ ਕਰਦੇ ਸੀਗੇ ਬੇਸਿਕਲੀ ਇਹਨਾਂ ਨੇ ਕੁਝ ਦਿਨ ਪਹਿਲਾਂ ਇਹਨੂੰ ਬਾਬੇ ਨੂੰ ਫੈਕਟਰੀ ਤੋਂ ਕਢਾਇਆ ਸੀ ਜਿਹੜਾ ਮਿਸਕੰਡਕਟ ਕਰਕੇ ਤੇ ਉਸ ਤੋਂ ਬਾਅਦ ਜਦੋਂ ਬਾਬੇ ਨੇ ਗੱਲ ਕੀਤੀ ਆਕਾਸ਼ ਨਾਲ ਤੇ ਬਾਕੀ ਆਪਣੇ ਸਾਥੀਆਂ ਨਾਲ ਉਹਨਾਂ ਨੇ ਕਿ ਇਹਦਾ ਬਦਲਾ ਲੈਣੇ ਆ ਜਦੋਂ ਮਿਸਟਰ ਕਪਿਲ ਕੁਮਾਰ ਨਿਕਲੇ ਫੈਕਟਰੀ ਤੋਂ ਫੈਕਟਰੀ ਤੋਂ ਜ਼ਿਆਦਾ ਦੂਰ ਨਹੀਂ 5-600 ਮੀਟਰ ਦੀ ਇਹਨਾਂ ਨੂੰ ਆਪਣਾ ਆਕਾਸ਼ ਫੋਲੋ ਕਰ ਰਿਹਾ ਸੀ ਆਕਾਸ਼ ਨੇ ਇਹਨਾਂ ਨੇ ਸਟ੍ਰੈਟਜੀ ਬਣਾਈ ਸੀ ਕਿ ਥੋੜਾ ਅੱਗੇ ਜਾ ਕੇ ਅਸੀਂ ਘੇਰ ਲਾਂਗੇ ਕਾਰ ਤੇ ਕਿਡਨੈਪ ਕਰ ਲਾਂਗੇ ਜਦੋਂ ਇਹਨਾਂ ਨੇ ਕਾਰ ਕੀ ਰਹੀ ਤੇ ਆਪਣਾ ਇਹ 5 ਲੋਕਾਂ ਨੇ ਉਹਨਾਂ ਨੇ ਕਪਿਲ ਕੁਮਾਰ ਦੀ ਕਾਰ ਦਾ ਸ਼ੀਸ਼ਾ ਤੋੜਿਆ ਕਪਿਲ ਕੁਮਾਰ ਨੂੰ ਕਾਰ ਤੋਂ ਕੱਢ ਕੇ ਪਿਛਲੀ ਸੀਟ ਸਪ੍ਰੈਡਿੰਗ ਸੀਟ ਤੋਂ ਪਿਛਲੀ ਸੀਟ ਤੇ ਬਿਠਾਇਆ ਉਸ ਬਾਅਦ ਇਹਨੇ ਲੈ ਗਏ ਤਰਨਤਾਰਨ ਵੱਲ ਤੇ ਜਦੋਂ ਤਰਨਤਾਰਨ ਨੂੰ ਵੱਲ ਲੈ ਕੇ ਜਾ ਰਹੇ ਸੀ 메인 ਹਾਈਵੇ ਤੋਂ ਉੱਥੇ ਟੋਲ ਪਲਾਜ਼ਾ ਹੁੰਦਾ ਉਸਮਾ ਟੋਲ ਪਲਾਜ਼ਾ ਉੱਥੇ ਉਹਨਾਂ ਨੇ ਦੇਖਿਆ ਜਿਹੜਾ ਰੂਟੀਨ ਚੈਕਿੰਗ ਲਈ ਅੱਜਕੱਲ੍ਹ ਤੁਸੀਂ ਦੇਖਦੇ ਹੋ ਕਿ ਜਗ੍ਹਾ ਪਰ ਜਗ੍ਹਾ ਨਾਕੇ ਲੱਗੇ ਐ ਉੱਥੋਂ ਇਹਨਾਂ ਨੂੰ ਥੋੜਾ ਡਰ ਪੈ ਗਿਆ ਫੇਰ ਦੁਬਾਰਾ ਵਾਪਸ ਆਏ ਤਾਰਾਮਲੇ ਪੁਲ ਤੇ ਉਸ ਵਕਤ ਦੂਸਰਾ ਰੂਟ ਫੜ ਕੇ ਪਿੰਡੋਂ ਪਿੰਡ ਹੀ ਗਏ ਤਰਨਤਾਰਨ ਉਥੇ ਡਾਲੇ ਕੇ ਪਿੰਡ ਹੈ ਉਥੇ ਡਾਲੇ ਕੇ ਪਿੰਡ ਇਹਨਾਂ ਦੇ ਰਿਸ਼ਤedar ਦਾ ਕਰ ਖਾਲੀ ਪਿਆ ਹੈਗਾ ਸੀ ਕਾਫੀ ਦੇਰ ਤੋਂ ਉਹ ਇਹਨਾਂ ਨੂੰ ਪਤਾ ਸੀ ਬਾਬੇ ਉਹਨਾਂ ਨੂੰ ਉਥੇ ਇਹਨਾਂ ਨੇ ਵਿਕਟਮ ਨੂੰ ਕੰਟੈਂਟ ਡੇਟਮੈਂਟਾ ਰੱਖਿਆ ਉਥੋਂ ਇਹਨਾਂ ਨੇ ਰੈਂਸਮ ਡਿਮਾਂਡ ਕੀਤੀ ਵਾਂਸ ਇਅਰ ਜਿਹੜੇ ਵਿਕਟਮ ਹੈ ਮਿਸਟਰ ਕਪਲ ਕੁਮਾਰ ਉਹਨਾਂ ਨੇ ਜਦੋਂ ਮਨ ਕਰਤਾ ਕਿ ਆ ਕਿ ਮੇਰੇ ਤੇ ਨਹੀਂ ਗੁੰਜਾਇਸ਼ ਹੀ ਨਹੀਂ ਮੈਂ ਨੌਕਰੀ ਪੇਸ਼ਾ ਬੰਦਾ ਹੈਗਾ ਮੈਂ ਤਾਂ ਸੈਲਰੀ ਮਿਲਦੀ ਹੈ ਮੇਰੇ ਤੇ ਇੰਨੀ ਗੁੰਜਾਇਸ਼ ਹੀ ਨਹੀਂ ਕਿ ਮੈਂ ਤੁਹਾਨੂੰ ਕਰੋੜ ਰੁਪਏ ਦੇ ਸਕਾਂ ਉਦੋਂ ਬਾਬਾ ਤੇ ਵਿਸ਼ਾਲ ਪਹਿਲਾਂ ਜਾ ਕੇ ਕਾਰ ਡਿਸਪੋਜ਼ ਆਫ ਕੀਤੀ ਇੱਕ ਅ ਅਬਾਂਡਨਟ ਜਗ੍ਹਾ ਤੇ ਆਪਣਾ ਰੋਲੇ ਵਾਲਾ ਪੁੱਲ ਲਾਗੇ ਉਸ ਤੋਂ ਬਾਅਦ ਲੱਗੇ ਉਸ ਤੋਂ ਬਾਅਦ ਦੁਬਾਰਾ ਆਏ ਤੇ ਇਹ ਦੋ ਜਣੇ ਲੱਗੇ ਨੂੰ ਆਪਣਾ ਕਪਿਲ ਕੁਮਾਰ ਨੂੰ ਕੋਈ ਮਲਕੇ ਸੁਨਸਾਨ ਖਾਤੇ ਉਸ ਨੂੰ ਉਹਨਾਂ ਨੇ ਚੰਗਾ ਕੁੱਟਿਆ ਤੇ ਮੂੰਹ ਤੇ ਵੀ ਸੱਟਾਂ ਮਾਰੀਆਂ ਸਿਰ ਤੇ ਵੀ ਸੱਟਾਂ ਮਾਰੀਆਂ ਇਹਨਾਂ ਦੀ ਤਰਫ ਤੋਂ ਜਿਹੜਾ ਵਿਕਟਮ ਕਪਿਲ ਕੁਮਾਰਾ ਹੀ ਵਾਸ ਡੈਡ ਪਰ ਜਦੋਂ ਇਹ ਮਾਰ ਕੇ ਚਲੇ ਗਏ ਉਸ ਤੋਂ ਬਾਅਦ ਇਹ ਦੋਨੋਂ ਜਣੇ ਦੁਬਾਰਾ ਉਸ ਕੋਠੀ 'ਚ ਗਏ ਤੇ ਇਹ ਪੰਜ ਜਣੇ ਉਸ ਕੋਠੀ ਵਿੱਚ ਦੁਬਾਰਾ ਇਕੱਠੇ ਹੋਏ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਏਰੀਆ ਚਾਇ ਕੁਤਵਾਲੀ ਲਾਗੇ ਉਸ ਤੋਂ ਬਾਅਦ ਆ ਕੁਤਵਾਲੀ ਲਾਗੇ ਇਹਨਾਂ ਨੇ ਹੋਟਲ ਲਿੱਤਾ ਪੂਰੀ ਰਾਤ ਉੱਥੇ ਰਹੇ ਉਸ ਤੋਂ ਬਾਅਦ ਅਗਲੇ ਦਿਨ ਸਵੇਰੇ ਆਪ ਕੋ ਆਪਣੇ ਘਰ ਚਲੇ ਗਏ ਉਨੀ ਦੇਰ ਤੱਕ ਜਿਹੜੇ ਕਪਿਲ ਕੁਮਾਰ ਨੇ ਉਹ ਲਾਗੇ ਇੱਕ ਲੋਕਲ ਹਸਪੀਟਲ ਸੀਗਾ ਉੱਥੇ ਪਹੁੰਚੇ ਤੇ ਜਦੋਂ ਉੱਥੇ ਪਹੁੰਚੇ ਉਹਨਾਂ ਨੇ ਆਪਣਾ ਦੱਸਿਆ ਕਿ ਮੇਰੇ ਮੇਰਾ ਫੋਨ ਨੰਬਰ ਆਏਗਾ ਮੇਰੇ ਬਾਈ ਦਾ ਆਏਗਾ ਉਹਨਾਂ ਨੇ ਇਨਫੋਰਮ ਕੀਤਾ ਤੇ ਨਾਲ ਦੇ ਨਾਲ ਹੀ ਸਾਡੀ ਪੁਲਿਸ ਪਾਰਟੀ ਵੀ ਪਹੁੰਚੀ ਤੇ ਕਰਦੇ ਵੀ ਪਹੁੰਚੇ ਤੇ ਉਹਨਾਂ ਨੂੰ ਉਸ ਤੋਂ ਬਾਅਦ ਅਮਨਦੀ ਹੌਸਪੀਟਲ ਅੰਮ੍ਰਿਤਸਰ ਸ਼ਿਫਟ ਕੀਤਾ। ਵੀ ਇਸ ਅੰਡਰਗੋਇੰਗ ਟ੍ਰੀਟਮੈਂਟ ਰਾਈਟ ਨਾ। ਤੇ ਜਦੋਂ ਅ ਸਾਨੂੰ ਸਾਰਾ ਕੁਝ ਪਤਾ ਚੱਲਿਆ ਅਸੀਂ ਥਰੂ ਦ ਹੈਲਪ ਆਫ ਟੈਕਨੀਕਲ ਟੀਮ ਐਂਡ ਟੈਕਨੋਲੋਜੀ ਅਸੀਂ ਸਾਰਿਆਂ ਨੂੰ ਅ ਕ੍ਰੈਕਡਾਊਨ ਕੀਤਾ ਤੇ ਉਹਦੇ ਚ ਅਸੀਂ ਰਜਿੰਦਰ ਸਿੰਘ, ਆਕਾਸ਼ ਤੇ ਨਿਤਿਨ, ਵਿਸ਼ਾਲ ਤੇ ਜੋਬਨ ਸ਼ੇਰਗਿਲ ਨੂੰ ਅਸੀਂ ਅਰੈਸਟ ਕੀਤਾ ਤੇ ਹੋਰ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨਾਲ ਜਿਹੜੇ ਏਕਿਊਸ ਹੈਗੇ ਐ ਇਹਨਾਂ ਨੇ ਮਿਸਟਰ ਕਪਿਲ ਕੁਮਾਰ ਦੇ ਹੱਥੋਂ ਉਹਨਾਂ ਦਾ 골ਡ ਦਾ ਕੜਾ ਵੀ ਕੱਢ ਲਿਆ ਸੀਗਾ ਤੇ ਉਹ ਬੀਜ ਵੀ ਦਿੱਤਾ ਸੀ 80-85 ਹਜ਼ਾਰ ਇਹਨਾਂ ਨੂੰ ਉਹਦਾ ਪੈਸਾ ਵੀ ਮਿਲ ਗਿਆ ਸੀਗਾ ਉਹ ਜਿਹੜਾ ਕਿ ਉਹਨਾਂ ਨੇ 15 ਤੋਂ 20 ਹਜ਼ਾਰ ਆਪਸ ਵਿੱਚ ਇਹਨਾਂ ਨੇ ਵੰਡ-ਵੰਡ ਲਿਆ ਸੀ ਤੇ ਉਸ ਬਾਅਦ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਬਾਕੀ ਸਾਰੇ ਜਣੇ ਅਹ 10 ਤਰੀਕ ਨੂੰ ਅਰੈਸਟ ਹੋ ਗਏ ਸੀ ਤੇ ਇੱਕ ਸਾਡੇ ਹੈਗਾ ਅ ਜਿਹੜਾ ਵਿਸ਼ਾਲ ਹੈ ਉਹ 4 ਤਰੀਕ ਨੂੰ ਅਰੈਸਟ ਹੋਇਆ ਐ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਆ ਤੇ ਹੁਣ ਸਾਨੂੰ ਇਹਨਾਂ ਦਾ ਆਪਣਾ 3 ਦਿਨ ਦਾ ਰਿਮਾਂਡ ਮਿਲੇ ਐ ਫੋਰ ਤਾ ਵੀ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਜਿਹੜੇ ਇਹਨਾਂ ਨੇ ਪਹਿਲਾਂ ਕ੍ਰਾਈਮ ਕੀਤੇ ਐ ਤੇ ਜਿਹੜੀ ਚੀਜ਼ਾਂ ਸਾਨੂੰ ਇਹਨਾਂ ਤੋਂ ਰਿਕਵਰ ਹੋਈਆਂ ਇੱਕ ਤਾਂ ਜਿਹੜੀ ਸਕੋਡਾ ਕਾਰ ਐ ਅ ਇੱਕ ਵਿਕਟਮ ਦੀ ਉਰੇ ਕਵਰ ਇਹ ਦੱਤਰ ਹੋਇਆ ਮੋਟਰਸਾਈਕਲ ਹੋਇਆ ਸਕੂਟੀ ਹੋਈ ਹੈ ਇਹ ਚਾਰ ਚੀਜ਼ਾਂ ਟਿਕੜਾ ਗੋਲ ਟਿਕੜਾ ਹੋਰ